ਕਿ ਮੈਂ ਕੁੜੀਆਂ ਦੀ ਇੱਜ਼ਤ ਕਰਦਾ। ਕਿਹੜੇ ਪਾਸੇ ਇੱਜ਼ਤ ਕਰਦਾ ਤੂੰ? ਹੁਣ ਜਦੋਂ ਆਪਦੀਆਂ ਪੋਸਟਾਂ ਪੈਣ ਲੱਗੀਆਂ ਹਨਾ, ਹੁਣ ਆਪਦੇ ਉੱਤੇ ਮੀਮ ਬਣਨ ਲੱਗੇ ਆ ਜਾਂ ਜੇ ਉਹ, ਤੂੰ ਕਹਿੰਦਾ ਮੈਂ ਪੇਜਾਂ ਵਾਲਿਆਂ ਦੀ ਸਪੋਰਟ ਲੈਣੀ ਆ। ਇੱਕ ਪੇਜ ਵਾਲਾ ਦਿਖਾ ਦੇ ਜਿਹਨੂੰ ਮੈਂ ਮੈਸੇਜ ਕੀਤਾ ਹੋਊਗਾ ਤਾਂ ਕਿਹਾ ਹੋਊਗਾ ਬਈ ਆਪਾਂ jattblike ਵਾਲੇ ਨੂੰ ਰੋਕਣਾ। ਭਰਾ, ਮੈਂ ਤੈਨੂੰ ਕਿਉਂ ਰੋਕਾਂ? ਮੈਨੂੰ ਕੀ, ਤੂੰ ਜੋ ਕਰਦਾ ਤੂੰ ਕਰੀ ਜਾ, ਮੈਨੂੰ ਕੀ, ਐਜ਼ ਲੌਂਗ ਐਜ਼ ਤੂੰ ਮੇਰੇ ਨਾਲ ਸ਼ਿਟ ਟਾਕ ਨਹੀਂ ਕਰਦਾ ਹਨਾ, ਉਹਨਾਂ ਨੇ ਮੈਂ ਤੈਨੂੰ ਕਾਹਤੋਂ ਕੁਝ ਕਹੂੰਗੀ? ਪਰ ਜੇ ਤੂੰ ਐਕਸਪੈਕਟ ਕਰਦਾ ਕਿ ਮੈਂ ਉੱਠ ਕੇ ਕਿਸੇ ਨੂੰ ਵੀ ਤੀਜੇ ਕੁ ਦਿਨ ਗਾਲਾਂ ਕੱਢ ਦੂੰਗਾ ਤੇ ਤੀਜੇ ਕੁ ਦਿਨ ਕਿਸੇ ਦੀ ਪੋਸਟ ਪਾ ਕੇ ਬੋਲ ਪੂੰਗਾ, ਬੁੱਗੇ, that's wrong. ਫਿਰ ਤਾਂ ਤੈਨੂੰ ਲੋਕਾਂ ਨੇ ਗਾਲਾਂ ਕੱਢਣੀਆਂ। ਬਸ ਉੱਠ ਕੇ ਓ thank you, ਸਪੋਰਟਾਂ ਕਰਿਓ। ਸਪੋਰਟਾਂ ਕਿਉਂ ਕਰੀਏ ਤੈਨੂੰ ਸਪੋਰਟਾਂ? ਤੈਨੂੰ ਕਾਹਤੋਂ ਸਪੋਰਟਾਂ ਕਰੀਏ ਅਸੀਂ? ਆਪਦੇ ਪੈਰਾਂ ਦੇ ਉੱਤੇ ਇਕੱਲੇ ਤੋਂ ਖੜ ਨਹੀਂ ਹੁੰਦਾ ਜਿਹੜੇ ਤੈਨੂੰ ਅਸੀਂ ਸਪੋਰਟਾਂ ਲਈਏ? ਜਿਹੜੇ ਤੈਨੂੰ ਸਪੋਰਟਾਂ ਕਰਦੇ ਵੀ ਆ, I am so sorry.
ਇਕੱਠੇ ਕਰਕੇ ਫੋਲੋ ਫੋਲੋ ਕਰਕੇ ਨਾ ਇਹਨਾਂ ਨੇ ਵੀ ਆਹ ਉਹਨੇ ਕਿਹਾ himanshi khurana ਜਿਹੜੀ ਵੀ ਹੈਗੀ ਆ, ਤੇ ਉਹਨੇ।
Himanshi ਜੋ ਵੀ ਇਹਨੇ ਕਿਹਾ, ਤੇਰੀ ਸ਼ਕਲ ਤਾਂ ਹੈਗੀ ਸੂਰ ਵਰਗੀ, ਖੁਸਰਾ ਤਾਂ ਤੂੰ ਮੈਨੂੰ ਲੱਗਦਾ ਆ ਸ਼ਕਲ ਤੋਂ ਵੀ, ਅੰਕਲ ਜਿਹਾ। ਯਾਰ, ਇਸ ਬੰਦੇ ਦੀ ਸ਼ਕਲ ਦੇਖ ਕੇ ਮੈਨੂੰ ਉਲਟੀ ਆਉਂਦੀ ਆ ਕਿ ਰੱਬ ਨੇ ਇਦਾਂ ਦੇ ਫਾਲਤੂ ਬੰਦੇ ਵੀ ਦੁਨੀਆ ਤੇ ਭੇਜੇ ਆ, ਇਦਾਂ ਦੇ ਫਾਲਤੂ ਬੰਦੇ ਕਿ ਰੱਬਾ ਕਿਸੇ ਚੱਜ ਦੇ ਬੰਦੇ ਨੂੰ ਭੇਜ ਦਿੰਦਾ ਦੁਨੀਆ ਤੇ, ਉਸ ਬੰਦੇ ਦਾ ਇਨਸਾਨ ਦਾ ਭਲਾ ਹੁੰਦਾ, ਕਿਸੇ ਨੂੰ ਹੋਰ ਜੂਨ ਚੋਂ ਕੱਢ ਕੇ ਇਨਸਾਨਾਂ ਦੀ ਜੂਨ ਚ ਆ ਸੂਰ ਨੂੰ ਹੀ ਬਣਾਉਣਾ ਸੀ ਤੂੰ। ਯਾਰ, ਮੈਂ ਗੱਲ ਕਹਿਣ ਲੱਗੀ ਸੀ, ਮੈਨੂੰ ਚੇਤਾ ਭੁੱਲ ਗਈ। ਸ਼ਿਟ ਸ਼ਿਟ, ਮੈਨੂੰ ਗੱਲ ਭੁੱਲ ਗਈ।